ਕੌਡੀ, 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 ਕੌਡੀ।
ਸ਼ੀਲੂ ਦੁਨੀਆ ਦਾ ਬਹੁਤ ਵੱਡਾ ਟਾਪਰ ਕਬੱਡੀ ਖਿਡਾਰੀ। ਸੁਰਖਪੁਰੀਆ ਸੰਜੀਵ ਪੰਡਤ ਜੀ ਵੀ ਆਏ ਨੇ। ਪੰਡਤ ਜੀ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਕੁਝ ਸਾਹਿਬਾਨ ਸਾਡੇ ਕੋਲ ਪੁੱਜੇ ਨੇ, ਸਾਰਿਆਂ ਦਾ ਨਿੱਘਾ ਸਵਾਗਤ ਹੈ। ਸ਼ੀਲੂ ਹਰਿਆਣੇ ਵਾਲਾ, ਆਓ ਸ਼ੀਲੂ ਨੂੰ ਕਿਹੜਾ ਕਿਹੜਾ ਪਿਆਰ ਕਰਦਾ ਇੱਕ ਵਾਰੀ। ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਏਦਾਂ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਰੇਡਰ ਸੋਚਾਂ ਵਿੱਚ ਪਏ ਫਿਰਦੇ ਜਿਵੇਂ ਪਾਣੀ ਨੂੰ ਖਤਰਾ ਝੋਨੇ ਤੋਂ। ਮਿੰਟੂ ਬਰਾੜਾ ਛੋਰਾ ਹਰਿਆਣੇ ਦਾ, ਕਹਿੰਦਾ होता है जो होने दो, होता है जो होने दो। ਕੀਤੀ ਹੋਈ ਮਿਹਨਤ ਦੇ ਉੱਪਰ ਮਾਣ ਹੈ, ਪਰ ਨੌਜਵਾਨ ਦੇ ਸੱਟ ਲੱਗੀ ਹੋਈ ਹੈ। ਸੋ ਸੱਟਾਂ ਅਕਸਰ ਲੱਗ ਜਾਂਦੀਆਂ, ਪਰ ਪੁੱਜਦੇ ਮੈਦਾਨਾਂ ਦੇ ਅੰਦਰ ਇਹ ਨੌਜਵਾਨ, ਕਿਉਂਕਿ ਪਿਆਰ ਕਰਦੀ ਹੈ ਸੰਗਤ, ਸੰਗਤ ਦੀ ਹਾਜ਼ਰੀ ਦੇ ਵਿੱਚ ਇਹ ਨੌਜਵਾਨ ਪੁੱਜਦੇ ਨੇ। ਸ਼ੀਲੂ, ਜੀ ਆਇਆਂ ਨੂੰ, ਦੁਨੀਆ ਤੈਨੂੰ ਪਿਆਰ ਕਰਦੀ ਹੈ। ਸੋ ਜੁਗ ਜੁਗ ਜਵਾਨੀਆਂ ਮਾਣ ਨੌਜਵਾਨ।
मेरा उस्ताद, मैं मैच खेलूंगा, स्टेट ਦੇ ਮੈਚ ਲਿਆ। ਮੈਂ ਇੱਕ ਤਾਂ ਤੁਸੀਂ ਬੋਲਦੇ ਹੋ ਉਸਤਾਦ, ਬੋਲੇ ਨਹੀਂ ਮੈਂ
ਆ ਸ਼ੀਲੂ ਨੇ ਆਪਣਾ ਜ਼ਖਮ ਦਿਖਾਇਆ, ਪੈਰ ਦੇ ਉੱਪਰ ਗਹਿਰਾ ਜ਼ਖਮ ਹੈ, ਪਰ ਸੰਗਤ ਦੇ ਪਿਆਰ ਕਰਕੇ ਆਇਆ। ਕਹਿੰਦਾ, ਉਸਤਾਦ ਜੀ, ਮੈਂ ਕੱਲ੍ਹ ਵੀ ਨਹੀਂ ਖੇਡ ਸਕਿਆ, ਮੈਂ ਅੱਜ ਵੀ ਖੇਡ ਨਹੀਂ ਸਕਦਾ। ਆਹ ਦੇਖੋ, ਜ਼ਖਮ ਵੱਡਾ ਹੈ। ਸੋ ਦਾਰੇ ਦੇ ਨਾਲ ਪਿਆਰ ਹੈ, ਦਾਰੇ ਗਿੱਲ ਦੇ ਨਾਲ, ਇਸ ਕਰਕੇ ਇਹ ਸਾਡੇ ਕੋਲ ਪੁੱਜਿਆ ਹੈ। ਜਿਹੜੇ ਜਿਹੜੇ ਸ਼ੀਲੂ ਨੂੰ ਪਿਆਰ ਕਰਦੇ, ਉਹਦੀ ਚੜ੍ਹਦੀ ਕਲਾ ਦੇ ਵਾਸਤੇ ਇੱਕ ਵਾਰੀ ਜ਼ੋਰਦਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਸ਼ੀਲੂ, ਤੇਰਾ ਆਉਣਾ ਹੀ ਮੁਬਾਰਕ ਹੈ, ਬਹੁਤ ਬਹੁਤ ਤੇਰਾ ਧੰਨਵਾਦ ਕਰਦੇ ਆ, ਕਿਉਂਕਿ ਸੱਟਾਂ ਜਦੋਂ ਲੱਗ ਜਾਂਦੀਆਂ ਫਿਰ ਮਾਮਲਾ ਗੜਬੜ ਹੋ ਜਾਂਦਾ ਹੈ। ਸ਼ੀਲੂ ਦੁਨੀਆ ਦਾ ਵੱਡਾ ਖਿਡਾਰੀ ਹੈ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਹੈ, ਕਿਉਂਕਿ ਸੀਜ਼ਨ ਬਹੁਤ ਲੰਬਾ ਚੱਲਿਆ। ਸੋ ਇਹਨਾਂ ਨੇ ਖੇਡ ਕੇ ਖੇਡ ਕਬੱਡੀ ਲੋਕਾਂ ਦਾ ਐਂਟਰਟੇਨਮੈਂਟ ਕੀਤਾ, ਮਨੋਰੰਜਨ ਜਿਹੜਾ ਹੈ ਉਹ ਕੀਤਾ ਪੂਰੇ ਪੰਜਾਬ ਹਰਿਆਣੇ ਦੇ ਵਿੱਚ। ਪਰ ਸੱਟਾਂ ਜਦੋਂ ਲੱਗ ਜਾਂਦੀਆਂ ਤੇ ਵਾਕਿਆ ਪਹਿਲੋਂ ਆ ਕੇ ਮੈਨੂੰ ਜ਼ਖਮ ਦਿਖਾਇਆ, ਕਹਿੰਦਾ, ਉਸਤਾਦ ਜੀ, ਆ ਵੀ ਇਹ ਜ਼ਖਮ ਪਹਿਲਾਂ ਆਪ ਦੇਖੋ, ਵੱਡਾ ਜ਼ਖਮ ਹੈ ਪੈਰ ਤੇ, ਪਰ ਇਹ ਨਹੀਂ ਖੇਡ ਸਕਦਾ। ਇਹ ਹਾਜ਼ਰੀ ਲਵਾਵੇਗਾ ਜਿੱਥੋਂ ਜਿੱਥੋਂ ਦੀ ਸ਼ੀਲੂ ਜਾਵੇਗਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਇਹ ਚਹੇਤਾ ਕਬੱਡੀ ਖਿਡਾਰੀ ਹੈ। ਇਹ ਸਦੀਆਂ ਲੱਗਦੀਆਂ ਨੇ ਇਹੋ ਜਿਹੇ ਪਲੇਅਰ ਪੈਦਾ ਹੋਣ ਦੇ ਵਾਸਤੇ। ਇਹ ਸਾਲਾਂ ਦੀ ਗੱਲ ਨਹੀਂ ਹੁੰਦੀ, ਸਦੀਆਂ ਬਾਅਦ ਇਹੋ ਜਿਹੇ ਰੁਸਤਮ ਜਿਹੜੇ ਹੈ ਉਹ ਪੈਦਾ ਹੁੰਦੇ ਨੇ, ਜੋ ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ, ਆਪਣੀ ਸਟੇਟ ਦਾ, ਆਪਣੇ ਦੇਸ਼ ਦਾ, ਆਪਣੇ ਖੇਡ ਦਾ ਨਾਮ ਰੌਸ਼ਨ ਕਰਦੇ ਦੁਨੀਆ ਦੇ ਵਿੱਚ। ਪ੍ਰਧਾਨ ਸਾਹਿਬ, ਦਾਰੇ ਗਿੱਲ ਦੇ ਸੱਦੇ ਦੇ ਉੱਪਰ ਸ਼ੀਲੂ ਆਇਆ ਹਰਿਆਣੇ ਵਾਲਾ। ਸੋ ਦਾਰੇ ਦੇ ਨਾਲ ਪਿਆਰ ਹੈ, ਇਸ ਕਰਕੇ ਸੱਟ ਲੱਗੀ ਹੋਣ ਦੇ ਬਾਵਜੂਦ ਵੀ ਸ਼ੀਲੂ ਪੁੱਜਿਆ ਹੈ। ਸੋ ਦਾਰੇ ਗਿੱਲ ਪ੍ਰਧਾਨ ਜੀ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿੰਨੇ ਵੀ ਕਬੱਡੀ ਦੇ ਖਿਡਾਰੀ ਅੱਜ ਦੇ ਇਸ ਕਬੱਡੀ ਕੱਪ ਦੇ ਪੁੱਜੇ ਨੇ, ਸਾਰੇ ਖਿਡਾਰੀਆਂ ਨੂੰ ਜੀ ਆਇਆਂ ਨੂੰ। ਪਰ ਸ਼ੀਲੂ ਉਚੇਚੇ ਤੌਰ ਤੇ ਸੱਟ ਲੱਗੀ ਹੋਣ ਦੇ ਬਾਵਜੂਦ ਵੀ ਆਇਆ ਸਾਡੇ ਕੋਲ। ਬਹੁਤ ਬਹੁਤ ਧੰਨਵਾਦ ਇਸ ਵੱਡੇ ਕਬੱਡੀ ਕੱਪ ਦੇ ਵਿੱਚ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।